ਫਿਰ ਤੁਸੀਂ ਭੇਸ ਬਦਲੋ, ਝੰਡੇ ਅਮਲੀ ਦੇ ਰੋਲ ਦੇ ਵਿੱਚ ਆਪਦੇ ਆਪ ਨੂੰ ਤਿਆਰ ਕਰੋ, ਜਿਵੇਂ ਤੁਸੀਂ ਪਹਿਲਾਂ ਐਕਟਿੰਗ ਦੇ ਵਿੱਚ ਕਰਦੇ ਹੁੰਦੇ ਸੀ। ਅੱਜ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਜ਼ਰੂਰੀ ਸਲਾਹ ਦੇਣ ਲੱਗਿਆ। ਉਹ ਜ਼ਰੂਰੀ ਤੇ ਵੱਡੀ ਸਲਾਹ ਜਿਹੜੀ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਭਰਾ ਭੈਣਾਂ ਦੇਣਾ ਚਾਹੁੰਦੇ ਹੋਣਗੇ, ਉਹ ਸਲਾਹ ਵੀ ਹੈ ਔਰ ਉਹ ਬੇਨਤੀ ਵੀ ਹੈ। ਹੁਣ ਆਮ ਆਦਮੀ ਪਾਰਟੀ ਵਾਲੇ ਜਿਹੜੇ ਭੈਣਾਂ ਭਰਾ ਨੇ, ਉਹ ਮੈਨੂੰ ਟਿੱਚਰ ਕਰਨਗੇ ਵੀ ਰੱਖ ਤੂੰ ਆਪਦੇ ਕੋਲ ਸਲਾਹਾਂ, ਭਗਵੰਤ ਮਾਨ ਸਾਹਿਬ ਕੋਲ ਬਥੇਰੇ ਸਲਾਹਕਾਰ ਹੈਗੇ ਨੇ, ਤੇਰੀਆਂ ਸਲਾਹਾਂ ਦੀ ਬਾਹਲੀ ਲੋੜ ਨਹੀਂ। ਪਰ ਮੇਰੀ ਉਹ ਬੇਨਤੀ ਵੀ ਹੈ ਤੇ ਸਲਾਹ ਵੀ ਹੈ। ਬੇਨਤੀ ਹੈ ਕਿ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਜ਼ਰੂਰ ਪਹੁੰਚਾ ਦਿਓ। ਸਲਾਹ ਹੈ ਜੀ, ਪਿਛਲੇ ਦਿਨੀਂ DIG Bhullar ਨੂੰ CBI ਨੇ ਗ੍ਰਿਫਤਾਰ ਕੀਤਾ, ਤਾਂ ਫਿਰ ਮੁੱਖ ਮੰਤਰੀ ਸਾਹਿਬ ਦਾ ਵੀ ਇਹਦੇ ਤੇ ਬਿਆਨ ਆਇਆ। ਉਹ ਕਹਿੰਦੇ ਵੀ ਅਸੀਂ ਤਾਂ ਬਿਲਕੁਲ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਦੇ ਔਰ ਅਸੀਂ ਤਾਂ ਆਪ ਭ੍ਰਿਸ਼ਟਾਚਾਰ ਨੂੰ ਜ਼ੋਰ ਲਾ ਕੇ ਖਤਮ ਕਰ ਰਹੇ ਹਾਂ। ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਦਾਅਵਾ ਹੈ ਕਿ ਸਾਡੇ ਰਾਜ 'ਚ ਭ੍ਰਿਸ਼ਟਾਚਾਰ ਖਤਮ ਹੋ ਰਿਹਾ। ਪਰ ਮੇਰੀ ਬੇਨਤੀ ਆ ਤੇ ਜ਼ਰੂਰੀ ਸਲਾਹ ਭਗਵੰਤ ਮਾਨ ਸਾਹਿਬ ਨੂੰ, ਜੇ ਤੁਸੀਂ ਅਸਲੀਅਤ ਵੇਖਣੀ ਹੈ ਕਿ ਪੰਜਾਬ 'ਚ ਕਿੰਨਾ ਕੁ ਭ੍ਰਿਸ਼ਟਾਚਾਰ ਖਤਮ ਹੋਇਆ, ਤਾਂ ਫਿਰ ਜਿਹੜੇ ਸਲਾਹਕਾਰ ਤੁਹਾਨੂੰ ਸਲਾਹ ਦੇਣ ਲਈ ਰੱਖੇ ਨੇ ਤੇ ਜਿਹੜੇ ਬਾਕੀ ਜੀ ਹਜ਼ੂਰੀਏ ਨੇ, ਉਹਨਾਂ ਤੋਂ ਨਾ ਪੁੱਛੋ ਵੀ ਭ੍ਰਿਸ਼ਟਾਚਾਰ ਖਤਮ ਹੋਇਆ ਕਿ ਨਹੀਂ। ਉਹਨਾਂ ਦੀਆਂ ਰਿਪੋਰਟਾਂ ਦੇ ਹਿਸਾਬ ਨਾਲ ਤਾਂ ਇਹ ਅਕਾਲੀ ਦਲ ਦੇ ਰਾਜ 'ਚ ਵੀ ਹੈ ਨਹੀਂ ਸੀ ਭ੍ਰਿਸ਼ਟਾਚਾਰ। ਜੀ ਹਜ਼ੂਰੀਆਂ ਦੀਆਂ ਰਿਪੋਰਟਾਂ ਦੇ ਹਿਸਾਬ ਨਾਲ ਤਾਂ ਕਾਂਗਰਸ ਦੇ ਰਾਜ 'ਚ ਵੀ ਖਤਮ ਹੋ ਗਿਆ ਸੀ ਤੇ ਤੁਹਾਡੇ ਵੀ ਖਤਮ ਹੈ। ਜੇ ਅਸਲੀਅਤ ਵੇਖਣੀ ਹੈ ਤਾਂ ਭਗਵੰਤ ਮਾਨ ਸਾਹਿਬ, ਤੁਸੀਂ ਬਹੁਤ ਕਮਾਲ ਦੇ ਐਕਟਰ ਹੋ, ਕਮਾਲ ਦੇ ਕਲਾਕਾਰ ਹੋ। ਤੁਸੀਂ ਝੰਡੇ ਅਮਲੀ ਦਾ ਕਿੰਨਾ ਸੋਹਣਾ ਰੋਲ ਕਰਦੇ ਰਹੇ ਹੋ, ਬੀਬੋ ਭੂਆ ਦਾ ਰੋਲ ਕਰਦੇ ਰਹੇ ਹੋ, ਜੁਗਨੂ ਦਾ ਰੋਲ ਕਰਦੇ ਰਹੇ ਹੋ, 36 ਪ੍ਰਕਾਰ ਦੇ ਤੁਸੀਂ ਰੋਲ ਕੀਤੇ ਤੇ ਜਿਹੜਾ ਵੀ ਤੁਸੀਂ ਭੇਸ ਧਾਰ ਕੇ ਰੋਲ ਕਰਦੇ ਰਹੇ, ਉਹ ਤੁਸੀਂ ਖੂਬ ਨਿਭਾਉਂਦੇ ਰਹੇ। ਮੇਰੀ ਇੱਕ ਸਲਾਹ, ਇੱਕ ਬੇਨਤੀ ਹੈ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਵੇਖਣਾ ਕਿ ਭ੍ਰਿਸ਼ਟਾਚਾਰ ਖਤਮ ਹੋਇਆ ਕਿ ਨਹੀਂ, ਤੇ ਫਿਰ ਝੰਡੇ ਅਮਲੀ ਵਾਂਗ ਚਾਦਰ ਕੁੜਤਾ ਜਿਹਾ ਪਾ ਕੇ, ਸਿਰ ਤੇ ਸਾਫਾ ਜਿਹਾ ਬੰਨ੍ਹ ਕੇ, ਤੇ ਜਿਵੇਂ ਤੁਸੀਂ ਡੰਡੇ ਨਾਲ ਸਾਫਾ ਬੰਨ੍ਹ ਕੇ, ਪਰਨਾ ਬੰਨ੍ਹ ਕੇ ਤੇ ਫਿਰ ਉਹਦੇ ਵਿੱਚ ਜੁੱਤੀਆਂ ਲਪੇਟ ਕੇ ਤੇ ਉਹ ਰੋਲ ਕਰਦੇ ਸੀ, ਉਵੇਂ ਤੁਸੀਂ ਬਣ ਜਾਓ, ਝੰਡੇ ਅਮਲੀ ਦੇ ਰੋਲ 'ਚ ਆ ਜਾਓ, ਬੀਬੋ ਭੂਆ ਦੇ 'ਚ ਆ ਜਾਓ, ਝੰਡਾ ਅਮਲੀ ਠੀਕ ਰਹੇਗਾ। ਮੇਰੀ ਸਲਾਹ ਹੈ ਕਿ ਪਹਿਲਾਂ ਤੁਸੀਂ ਥਾਣੇ ਜਾਓ, ਪੰਜ ਸੱਤ ਥਾਣਿਆਂ 'ਚ ਇੱਕ ਦਿਨ ਜਾਓ, ਉੱਥੇ ਕੋਈ ਨਾ ਕੋਈ ਆਪਦੀ ਰਿਪੋਰਟ ਦਰਜ ਕਰਾਉਣ ਜਾਓ।
ਫਿਰ ਤੁਸੀਂ ਆਪੇ ਆ ਕੇ ਰਿਜ਼ਲਟ ਕੱਢ ਲਿਓ ਵੀ ਥਾਣਿਆਂ 'ਚ ਰਿਸ਼ਵਤਖੋਰੀ ਖਤਮ ਹੋ ਗਈ ਆ, ਪੁਲਿਸ ਦਾ ਆਮ ਲੋਕਾਂ ਦੇ ਨਾਲ ਕੀ ਬੋਲੀ ਆ, ਕੀ ਵਿਹਾਰ ਆ, ਕੀ ਰਵੱਈਆ, ਉਹ ਸਾਰਾ ਤੁਹਾਡੇ ਰਾਜ ਦੇ ਵਿੱਚ ਤੁਹਾਨੂੰ ਸਮਝ ਆ ਜਾਏਗਾ। ਮਹਾਰਾਜਾ ਰਣਜੀਤ ਸਿੰਘ ਜੀ ਇਸ ਮਾਮਲੇ 'ਚ ਬਹੁਤ ਮਸ਼ਹੂਰ ਰਹੇ ਨੇ। ਉਹ ਭੇਸ ਬਦਲ ਕੇ ਕਈ ਵਾਰ ਐਦਾਂ ਪੜਤਾਲ ਕਰ ਲੈਂਦੇ ਸੀ ਵੀ ਥੱਲੇ ਚੱਲੀ ਕੀ ਜਾਂਦਾ। ਇਹ ਜੀ ਹਜ਼ੂਰੀਏ ਜਿਹੜੇ ਨੇ ਨਾ, ਇਹਨਾਂ ਨੂੰ ਪਤਾ ਹੁੰਦਾ ਵੀ ਜੇ ਪੰਪ ਲਾਵਾਂਗੇ, ਜੇ ਬੱਲੇ ਬੱਲੇ ਕਰਾਂਗੇ, ਫੇਰ ਹੀ ਕਿਰਪਾ ਹੋਏਗੀ। ਅਹੁਦਾ ਬਹੁਤ ਵੱਡਾ ਮੁੱਖ ਮੰਤਰੀ ਦਾ, CM ਦਾ, ਸੱਚ ਦੱਸੇ ਕਿਹੜਾ? ਹੁਣ ਮੁੱਖ ਮੰਤਰੀ ਸਾਹਿਬ, ਜੇਕਰ ਤੁਸੀਂ ਸੱਚ ਵੇਖਣਾ ਭ੍ਰਿਸ਼ਟਾਚਾਰ ਦਾ, ਭੇਸ ਬਦਲ ਕੇ ਪਿੰਡਾਂ ਦੀਆਂ ਸੱਥਾਂ 'ਚ ਜਾਓ ਔਰ ਉੱਥੇ ਜਿਹੜੇ ਲੋਕ ਬੈਠੇ ਨੇ, ਬਾਬੇ ਹੋਰ ਲੋਕ, ਉਹਨਾਂ ਤੋਂ ਪੁੱਛੋ ਵੀ ਭਾਈ ਤੁਹਾਡੇ ਨੇੜੇ ਜਿਹੜੇ ਥਾਣੇ ਨੇ, ਜਿਹੜੇ ਪਟਵਾਰਖਾਨੇ ਨੇ, ਜਿਹੜੀਆਂ ਤਹਿਸੀਲਾਂ ਨੇ, ਬਿਜਲੀ ਘਰ ਨੇ, ਉੱਥੇ ਭ੍ਰਿਸ਼ਟਾਚਾਰ ਖਤਮ ਹੋ ਗਿਆ? ਕੋਈ ਰਿਸ਼ਵਤ ਤਾਂ ਨਹੀਂ ਮੰਗਦਾ? ਝੰਡੇ ਅਮਲੀ ਦੇ ਰੋਲ 'ਚ ਜਾਇਓ, ਇਹ ਕਿਹੋ ਵੀ ਮੇਰਾ ਵੀ ਇੱਥੋਂ ਥੋੜ੍ਹੀ ਦੂਰ ਪਿੰਡ ਆ ਯਾਰ, ਮੈਂ ਤਾਂ ਸਤਿਆ ਜਿਹਾ ਪਿਆ। ਫਿਰ ਜਿਹੜੀ ਹਕੀਕਤ ਤੁਹਾਡੇ ਸਾਹਮਣੇ ਲੋਕ ਪੇਸ਼ ਕਰਨਗੇ, ਸ਼ਾਇਦ ਉਹ ਤੁਹਾਨੂੰ ਨੀਂਦ ਨਾ ਆਉਣ ਦੇਵੇ ਤੇ ਸ਼ਾਇਦ ਹੋ ਸਕਦਾ ਤੁਹਾਨੂੰ ਪਤਾ ਹੀ ਹੋਵੇ ਅਸਲੀਅਤ, ਪਰ ਜੇ ਤੁਸੀਂ ਭੁਲੇਖੇ 'ਚ ਹੋਏ ਤਾਂ ਭੁਲੇਖਾ ਲੋਕ ਕੱਢ ਦੇਣਗੇ, ਇਹ ਮੈਨੂੰ ਲੱਗਦਾ ਹੈ। ਮੇਰੀ ਸਲਾਹ, ਇੱਕ ਦਿਨ ਤੁਸੀਂ ਪਟਵਾਰਖਾਨਿਆਂ 'ਚ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਕੋਲ ਉਸੇ ਝੰਡੇ ਅਮਲੀ ਦੇ ਰੋਲ 'ਚ ਜਾਓ ਤੇ ਮਾਨ ਸਾਹਿਬ ਜੀ, ਤੁਹਾਨੂੰ ਸੱਚੀ ਪਤਾ ਲੱਗ ਜਾਏਗਾ ਕਿ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਕਿੰਨੀ ਕੁ ਖਤਮ ਹੋਈ ਆ। ਆਹ CBI ਨੇ ਜਿਹੜਾ ਇੱਕ DIG ਫੜਿਆ ਨਾ, ਜੇ ਇਸੇ ਤਰ੍ਹਾਂ ਜਿੰਨੇ ਪੰਜਾਬ 'ਚ PCS, IAS, IPS ਅਫਸਰ ਨੇ, ਜਿੰਨੀ ਅਫਸਰਸ਼ਾਹੀ ਹੈ, ਸਾਰੀ ਦੀ ਜਾਇਦਾਦ ਦੀ ਜਾਂਚ ਕੀਤੀ ਜਾਏ, CBI ਕਰੇ, ਵਿਜੀਲੈਂਸ ਕਰੇ ਜਾਂ ਹੋਰ ਕੋਈ ਏਜੰਸੀ ਕਰੇ, ਵੀ ਇਹਨਾਂ ਦੀ ਤਨਖਾਹ ਦੀ ਆਮਦਨ ਕਿੰਨੀ ਆ ਤੇ ਜਿੰਨੀ ਲਗਜ਼ਰੀ ਲਾਈਫ ਉਹਨਾਂ ਦੇ ਪਰਿਵਾਰ ਤੇ ਟੱਬਰ ਜਿਉਂਦੇ ਨੇ, ਤੇ ਉਹ ਤਨਖਾਹ ਨਾਲੋਂ ਤਾਂ ਕਈ ਗੁਣਾ ਵੱਧ ਇੱਕ ਮਹੀਨੇ 'ਚ ਖਰਚ ਕਰ ਦਿੰਦੇ ਆ। ਉਹਨਾਂ ਤਾਂ ਗੱਡੀਆਂ ਵੀ ਉਹ ਰੱਖੀਆਂ ਫਾਰਚੂਨਰਾਂ ਤੇ ਉਹ ਜਿਨ੍ਹਾਂ ਦੀ ਐਵਰੇਜ 1 ਲੀਟਰ ਦੇ ਨਾਲ 5-5, 7-7 ਕਿਲੋਮੀਟਰ ਹੀ ਆ। ਮਤਲਬ ਸਾਰੇ ਟੱਬਰ ਦੀਆਂ ਗੱਡੀਆਂ 'ਚ ਜਿੰਨੇ ਦਾ ਡੀਜ਼ਲ ਤੇ ਪੈਟਰੋਲ ਮੱਚ ਜਾਂਦਾ ਨਾ, ਓਨੀ ਤਨਖਾਹ ਉਹ ਅਫਸਰ ਸਾਹਿਬ ਦੀ ਹੁੰਦੀ ਨਹੀਂ। ਤਾਂ ਉਹਨਾਂ ਦੀ ਜੇ ਜਾਂਚ CBI ਸਾਰਿਆਂ ਦੀ ਕਰੇ ਤਾਂ ਬੜਾ ਭਿਆਨਕ ਤੇ ਦਰਦਨਾਕ ਸੱਚ ਸਾਹਮਣੇ ਆਏਗਾ। ਇਹ ਜਿਹੜਾ ਆਪਾਂ ਕਹਿੰਦੇ ਆ ਜ਼ੀਰੋ ਟੋਲਰੈਂਸ ਹੈ, ਜੇ CBI ਨਾ ਫੜਦੀ DIG Bhullar ਸਾਹਿਬ ਨੂੰ, ਤੇ ਮਾਨ ਸਾਹਿਬ ਜੀ, ਆਪ ਜੀ ਦੀ ਸਰਕਾਰ ਦੇ ਵਿੱਚ ਤਾਂ ਉਹ ਵੀ ਇੱਕ ਬਹੁਤ ਬੀਬੇ ਤੇ ਬੜੇ ਬੜੇ ਇਮਾਨਦਾਰ ਅਫਸਰ ਸੀ, ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੁਸੀਂ ਉਹਨਾਂ ਨੂੰ ਦਿੰਦੇ ਰਹੇ ਹੋ।
ਮੇਰਾ ਕਹਿਣ ਦਾ ਭਾਵ ਇਹ ਆ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਬਹੁਤ ਸਤਿਕਾਰ ਦਿੱਤਾ। ਪੰਜਾਬ ਦੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਹੋਇਆ ਹੋਣਾ, ਇਲੈਕਸ਼ਨ ਸਾਰੀਆਂ ਪਾਰਟੀਆਂ ਨੇ ਲੜੇ, ਤੁਹਾਡੀ ਇਕੱਲੀ ਪਾਰਟੀ ਨੂੰ ਲੋਕਾਂ ਨੇ ਤੁਹਾਡੇ ਦਾਅਵਿਆਂ ਤੇ ਵਿਸ਼ਵਾਸ ਕਰਕੇ 92 ਸੀਟਾਂ ਦਿੱਤੀਆਂ। ਇਹ ਤੁਸੀਂ ਵੀ ਜਾਣਦੇ ਹੋ, ਤੁਹਾਡੀ ਪਾਰਟੀ ਵੀ ਜਾਣਦੀ ਹੈ। ਤੁਹਾਡੀ ਪਾਰਟੀ 'ਚ ਬੜੇ ਤੇਜ਼ ਤਰਾਰ ਲੀਡਰ ਨੇ, ਮੇਰੇ ਨਾਲੋਂ ਤਾਂ ਸਾਰੇ ਹੀ ਤੇਜ਼ ਨੇ, ਸਿਆਣੇ ਨੇ। ਪਰ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਵੀ ਜਿਹੜਾ ਤੁਸੀਂ ਸਾਰੇ ਕਹਿ ਦਿੰਦੇ ਹੋ ਵੀ ਭ੍ਰਿਸ਼ਟਾਚਾਰ ਸਾਡੇ ਰਾਜ 'ਚ ਖਤਮ ਹੋ ਰਿਹਾ, ਖਤਮ ਹੋ ਗਿਆ, ਉਹ ਭੁਲੇਖੇ 'ਚ ਕਹਿੰਦੇ ਹੋ ਕਿ ਜਾਣ ਕੇ ਕਹਿ ਦਿੰਦੇ ਹੋ? ਕਿਉਂਕਿ ਜੇ ਅਸੀਂ ਲੋਕਾਂ ਨੂੰ, ਆਮ ਲੋਕਾਂ ਨੂੰ ਪੁੱਛਦੇ ਹਾਂ ਤਾਂ ਕੋਈ ਨਹੀਂ ਕਹਿੰਦਾ ਵੀ ਖਤਮ ਹੋ ਗਿਆ। ਉਹ ਤਾਂ ਸਾਰੇ ਕਹਿੰਦੇ ਆ ਜੀ, ਜਿਹੜੇ ਦਫ਼ਤਰ ਵੜ ਜਾਈਏ, ਲੀੜੇ ਲਾਹੁਣ ਤੱਕ ਹੀ ਜਾਂਦੇ ਆ। ਅੱਛਾ, ਜਦੋਂ ਆਪ ਵਾਹ ਪਿਆ, ਜਿੱਥੇ ਤਾਂ ਕੋਈ ਮੈਨੂੰ ਥੋੜ੍ਹਾ ਬਹੁਤ ਲੋਕ ਪਛਾਣਦੇ ਨੇ, ਜਿੱਥੇ ਤਾਂ ਕੋਈ ਪਛਾਣ ਲੈਂਦਾ, ਕੋਈ ਅਫਸਰ, ਕੋਈ ਅਧਿਕਾਰੀ, ਕੋਈ ਕਰਮਚਾਰੀ, ਉੱਥੇ ਤਾਂ ਥੋੜ੍ਹਾ ਠੀਕ ਬਿਹੇਵੀਅਰ ਚੱਲਦਾ, ਤੇ ਜਿੱਥੇ ਨਹੀਂ, ਉੱਥੇ ਅਗਲੇ ਸਿੱਧੇ ਰੂਪ 'ਚ ਐਦਾਂ ਹੀ ਗੱਲ ਕਰਦੇ ਨੇ। ਇਹ ਹਕੀਕਤ ਹੈ। ਸੋ ਮੈਂ ਫਿਰ ਕਹਾਂ, ਗੁਸਤਾਖੀ ਮਾਫ, ਮੈਂ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦੇ ਰਿਹਾ। ਮੈਨੂੰ ਪਤਾ ਉਹਨਾਂ ਕੋਲ ਬਹੁਤ ਸਲਾਹਕਾਰ ਨੇ, ਉਹਨਾਂ ਦੇ ਮੀਡੀਆ ਸਲਾਹਕਾਰ ਵੱਖਰੇ ਨੇ, ਉਹਨਾਂ ਦੇ OSD ਵੱਖਰੇ ਨੇ, ਸਾਰਾ ਪੂਰਾ ਤਾਮ-ਝਾਮ ਹੈ ਉਹਨਾਂ ਕੋਲ ਸਰਕਾਰੀ ਤੌਰ ਤੇ। ਪਰ ਮੈਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਵੀ ਉਹ ਸਲਾਹਕਾਰ ਦੱਸ ਨਹੀਂ ਰਹੇ ਕਿ ਉਹਨਾਂ ਸਲਾਹਕਾਰਾਂ ਨੂੰ ਆਪ ਹੀ ਨਹੀਂ ਪਤਾ ਵੀ ਭ੍ਰਿਸ਼ਟਾਚਾਰ ਦੀ ਹਾਲਾਤ ਕੀ ਹੈ। ਮੈਂ ਤਾਂ ਹੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਵੀ ਭੇਸ ਬਦਲੋ, ਝੰਡੇ ਅਮਲੀ ਦੇ ਰੋਲ 'ਚ ਤੁਸੀਂ ਇੱਕ ਵਾਰ ਦੁਬਾਰਾ ਆਓ। ਤੁਹਾਡੀ ਕਲਾਕਾਰੀ ਬਾਕਮਾਲ ਹੈ, ਜਿਹੜੇ ਰੋਲ 'ਚ ਤੁਸੀਂ ਆ ਜਾਂਦੇ ਆ, ਢਲ ਜਾਂਦੇ ਆ, ਫਿਰ ਤੁਸੀਂ ਜਾਓ, ਜਿਹੜੇ ਮਰਜ਼ੀ ਦਫ਼ਤਰ ਜਾਓ, ਫਿਰ ਆਪੇ ਨਤੀਜਾ ਕੱਢਿਓ ਵੀ ਸੱਚੀ ਭ੍ਰਿਸ਼ਟਾਚਾਰ ਖਤਮ ਹੋ ਗਿਆ ਕਿ ਸਾਰੇ ਸ਼ਗੂਫੇ ਹੀ ਸੀ। ਮੈਨੂੰ ਯਾਦ ਹੈ ਸੁਖਬੀਰ ਬਾਦਲ ਹੋਰੀਂ ਜਦੋਂ ਰਾਜ ਕਰਦੇ ਸੀ ਤਾਂ ਉਹ ਪਤਾ ਕਿਉਂ ਕਹਿੰਦਾ ਹੁੰਦਾ ਸੀ, 25 ਸਾਲ ਰਾਜ ਕਰਾਂਗੇ? ਉਹ ਜੀ ਹਜ਼ੂਰ ਗਏ ਇਦਾਂ ਦੀਆਂ ਰਿਪੋਰਟਾਂ ਹੀ ਦਿੰਦੇ ਸੀ, ਕਿਉਂਕਿ ਸਾਰੇ ਚਾਪਲੂਸਾਂ ਨੂੰ ਪਤਾ ਹੁੰਦਾ ਵੀ ਅਹੁਦੇ ਵੱਡੇ ਤੇ ਬੰਦਾ ਬੈਠਾ, ਇਹਨੂੰ ਇਹ ਕਹਿ ਕੇ ਵੀ ਨਹੀਂ ਜੀ, ਕੋਈ ਵਧੀਆ ਕੰਮ ਨਹੀਂ ਹੋ ਰਿਹਾ, ਲੋਕ ਥੱਲੇ ਦੁਖੀ ਨੇ, ਇਹ ਕਹਿ ਕੇ ਆਪਾਂ ਨਾਰਾਜ਼ ਜ਼ਰੂਰ ਕਰਨਾ, ਇਹ ਕਹਿ ਕੇ ਵੀ ਬੱਲੇ ਬੱਲੇ ਆ ਜੀ, ਥੱਲੇ ਤਾਂ ਕਮਾਲਾਂ ਹੀ ਹੋਈ ਜਾਂਦੀਆਂ, ਲੋਕ ਤਾਂ ਤਾਰੀਫਾਂ ਹੀ ਕਰੀ ਜਾਂਦੇ ਨੇ, ਇਹ ਕਹਿ ਕੇ ਤੇ ਕਿਰਪਾ ਮਿਲ ਸਕਦੀ ਹੈ ਵੱਡੇ ਅਹੁਦੇ ਤੇ ਬੈਠੇ ਬੰਦੇ ਦੀ। ਰਾਜਿਆਂ ਕੋਲ ਵੀ ਲੋਕ ਐਂ ਹੀ ਕਰਦੇ ਹੁੰਦੇ ਸੀ, ਰਾਜਿਆਂ ਦੀ ਜੀ ਹਜ਼ੂਰੀ ਕਰਨੀ, ਤਾਰੀਫਾਂ ਕਰਨੀਆਂ, ਬਹੁਤ ਵਧੀਆ ਰਾਜ ਹੈ ਜੀ ਤੁਹਾਡਾ, ਕਮਾਲਾਂ ਹੋਈਆਂ ਪਈਆਂ ਜੀ, ਲੋਕ ਤਾਂ ਥੱਲੇ ਬਸ ਸਲਾਮਾਂ ਹੀ ਕਰੀ ਜਾਂਦੇ ਆ ਜੀ।
ਜਦੋਂ ਕਦੇ, ਮੈਨੂੰ ਯਾਦ ਹੈ, ਮੈਂ ਪੜ੍ਹਿਆ ਸੀਗਾ ਨਿੱਕੇ ਹੁੰਦਿਆਂ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਲੋਕਾਂ 'ਚ ਜਾਂਦੇ ਸੀ। ਉਹ ਇੱਕ ਪਾਂਡੀ ਵਾਲੀ ਕਹਾਣੀ ਸੀ ਉਹਨਾਂ ਦੀ, ਜਿਹੜੀ ਮੈਂ ਪੜ੍ਹੀ ਸੀ ਨਿੱਕੇ ਹੁੰਦਿਆਂ ਕਿਤਾਬਾਂ ਸਿਲੇਬਸ ਦੀਆਂ 'ਚ, ਬਈ ਉਹ ਇੱਕ ਬੁੱਢੜਾ ਬਾਬਾ ਤੇ ਇੱਕ ਬੱਚਾ ਸੀਗੇ ਤੇ ਪੰਡ ਉਹਨਾਂ ਕੋਲ ਭਾਰੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਆਪ ਜਦੋਂ ਭੇਸ ਬਦਲ ਕੇ ਜਾ ਰਹੇ ਸੀਗੇ ਤੇ ਉਸ ਕਹਾਣੀ ਦੇ ਵਿੱਚ ਉਹ ਕਾਵਿਕ ਰੂਪ 'ਚ ਸੀਗੀ ਸ਼ਾਇਦ, ਉਹਦੇ 'ਚ ਇਸ ਤਰ੍ਹਾਂ ਲਿਖਿਆ ਸੀ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਫਿਰ ਉਹਨਾਂ ਤੇ ਤਰਸ ਆਇਆ ਤੇ ਭੇਸ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਮੈਂ ਇਹ ਤੁਹਾਡੀ ਪੰਡ ਛੱਡ ਆਉਣਾ, ਕਿੱਥੇ ਲੈ ਕੇ ਜਾਣੀ ਹੈ? ਉਹ ਬੱਚਾ ਤੇ ਉਹਦਾ ਦਾਦਾ ਬੁੱਢਾ, ਉਹ ਕਹਿੰਦੇ ਛੱਡ ਆਓ ਜੀ, ਤਾਂ ਉਹ ਫਿਰ ਆਪ ਛੱਡ ਕੇ ਆਏ। ਉਹ ਕਹਾਣੀ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ, ਕੀ ਹੈ, ਮੈਨੂੰ ਨਹੀਂ ਪਤਾ, ਪਰ ਮੈਂ ਉਹ ਪੜ੍ਹੀ ਤੇ ਇਹ ਵੀ ਕਈ ਵਾਰ ਪੜ੍ਹਿਆ ਤੇ ਜ਼ਿਕਰ ਸੁਣਿਆ ਕਈਆਂ ਤੋਂ ਵੀ ਮਹਾਰਾਜਾ ਰਣਜੀਤ ਸਿੰਘ ਸੀ ਨਾ ਜਿਹੜੇ, ਉਹ ਭੇਸ ਬਦਲ ਕੇ ਲੋਕਾਂ ਚਲੇ ਜਾਂਦੇ ਸੀ। ਐਦਾਂ ਕਈ ਹੋਰ ਮੁੱਖ ਮੰਤਰੀਆਂ ਨੇ ਵੀ ਕੀਤਾ ਪਿਛਲੇ ਟਾਈਮ 'ਚ, ਭਾਵੇਂ ਕੀਤਾ ਕੁੱਤਾ ਬਾਅਦ 'ਚ ਉਹਨਾਂ ਕੱਖ ਨਹੀਂ ਗਾ, ਪਰ ਭੇਸ ਬਦਲਣ ਵਾਲਾ ਕੰਮ ਉਹਨਾਂ ਨੇ ਕੀਤਾ। ਮੈਨੂੰ ਯਾਦ ਆ ਭਾਜਪਾ ਦੇ ਹਰਿਆਣਾ ਦੀ ਸਰਕਾਰ ਦੇ ਵਿੱਚ ਖੱਟਰ ਸਾਹਿਬ ਵੀ ਇੱਕ ਵਾਰੀ ਸ਼ਾਇਦ ਉਹ ਪਤਾ ਨਹੀਂ ਸੱਚੀ ਗੱਲ ਆਈ ਸੀ ਕਿ ਝੂਠੀ, ਵੀ ਕਹਿੰਦੇ ਉਹ ਇੱਕ ਮੇਲੇ 'ਚ ਗਏ ਸੀਗੇ ਇਦਾਂ, ਪਤਾ ਨਹੀਂ ਉਹ ਸੱਚੀ ਕਿ ਝੂਠੀ, ਪਰ ਗੱਲ ਆਈ ਸੀ, ਉਹ ਵੀਡੀਓ ਜਿਹੀਆਂ ਵੀ ਇਦਾਂ ਆਈਆਂ ਸੀ। ਪਰ ਜੇ ਕਿਸੇ ਨੇ ਨਹੀਂ ਵੀ ਕੀਤਾ ਨਾ, ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤਾਂ ਕਰ ਲੈਣਾ ਚਾਹੀਦਾ, ਕਿਉਂਕਿ ਹੋ ਸਕਦਾ ਬਾਕੀ ਦੇ ਜਿਹੜੇ ਮੁੱਖ ਮੰਤਰੀ ਜਾਂ ਮੰਤਰੀ ਨੇ, ਉਹਨਾਂ 'ਚ ਇੰਨੀ ਕਲਾ ਨਹੀਂ ਹੋਣੀ, ਨਹੀਂ ਬਦਲ ਸਕਦੇ ਭੇਸ। ਪਰ ਮੈਨੂੰ ਯਾਦ ਹੈ ਭਗਵੰਤ ਮਾਨ ਸਾਹਿਬ ਨੂੰ ਜਦੋਂ ਪੈਂਟ ਕਮੀਜ਼ 'ਚ ਵੇਖੀਦਾ ਸੀ ਤਾਂ ਉਹ ਹੋਰ ਭਗਵੰਤ ਮਾਨ ਲੱਗਦਾ ਸੀ, ਜਦੋਂ ਉਹ ਕਲਾਕਾਰ ਸੀਗੇ, ਤੇ ਜਦੋਂ ਝੰਡੇ ਅਮਲੀ ਦੇ ਰੋਲ 'ਚ ਉਹਨਾਂ ਨੂੰ ਚਾਦਰ ਬੰਨ੍ਹੀ, ਨਾਲ ਮੈਲਾ ਜਿਹਾ ਝੱਗਾ ਪਾਇਆ, ਉੱਤੇ ਪੱਗ ਬੰਨ੍ਹੀ ਤੇ ਐਦਾਂ ਡਾਂਗ ਜਿਹੀ ਫੜ ਕੇ, ਤੇ ਉਹ ਐਂ ਲੱਗਦਾ ਨਹੀਂ ਵੀ ਯਾਰ ਇਹ ਵਾਕਈ ਝੰਡਾ ਅਮਲੀ। ਜਦੋਂ ਉਹ ਕਹਿੰਦੇ ਨੇ LMA ਸਾਹਿਬ, ਮਤਲਬ ਵੀ ਫਿਰ ਜਾਅਲੀ ਵੋਟਾਂ ਜਿਹੜੀਆਂ ਪਾਈਆਂ ਸੀ ਤੁਹਾਨੂੰ, ਫਿਰ LMA ਸਾਹਿਬ, ਫਿਰ ਉਹ ਜਾਅਲੀ ਵੋਟਾਂ, ਫਿਰ ਮੁੱਲ ਫਿਰ ਜੀ ਉਹ ਜਿਹੜੀ ਰੋਲ ਸੀ। ਤਾਂ ਭਗਵੰਤ ਮਾਨ ਸਾਹਿਬ ਨੂੰ ਖੁਦ ਵੀ ਪਤਾ ਹੈ, ਉਹ ਕਹਿੰਦੇ ਹੁੰਦੇ ਆ ਕਿ ਮੈਂ ਕੋਈ ਫੇਲ ਕਲਾਕਾਰ ਨਹੀਂ ਸੀ। ਭਗਵੰਤ ਮਾਨ ਸਾਹਿਬ, ਤੁਹਾਡੀ ਕਲਾਕਾਰੀ ਦੀ ਪੰਜਾਬ ਨੂੰ ਅੱਜ ਫੇਰ ਲੋੜ ਹੈ। ਕਿਰਪਾ ਕਰੋ, ਬੇਨਤੀ ਹੈ, ਤੁਸੀਂ ਫਿਰ ਕਲਾਕਾਰ ਬਣ ਕੇ ਇੱਕ ਵਾਰ ਤੇ ਇਹ ਭ੍ਰਿਸ਼ਟਾਚਾਰ ਵਾਲਾ ਅਸਲੀਅਤ ਵੇਖਣ ਤਾਂ ਜਾਓ। ਉਂਝ ਮੈਨੂੰ ਪਤਾ ਜਿਹੜੀ ਅਸਲੀਅਤ ਸਾਹਮਣੇ ਆਉਣੀ ਹੈ ਨਾ, ਉਹ ਆ ਕੇ ਤੁਸੀਂ ਦੱਸ ਨਹੀਂ ਸਕਣੀ, ਕਿਉਂਕਿ ਉਹ ਅਸਲੀਅਤ ਹੈ ਹੀ ਹੋਰ, ਬਿਲਕੁਲ ਹੋਰ ਅਸਲੀਅਤ ਆ। ਜਿਹੜੀਆਂ ਰਿਪੋਰਟਾਂ ਤੁਹਾਡੇ ਕੋਲ ਹੋਣਗੀਆਂ ਜਾਂ ਤੁਸੀਂ ਜਿਹੜਾ ਕੁਛ ਦਾਅਵਾ ਕਰਦੇ ਹੋ ਵੀ ਰਿਸ਼ਵਤਖੋਰੀ ਖਤਮ ਹੋ ਗਈ, ਉਹ ਤਾਂ ਅਸਲੀਅਤ ਹੈ ਨਹੀਂ। ਪਿਛਲੇ ਦਿਨੀਂ ਸਾਡੇ ਅੱਜ ਤੋਂ ਲਗਭਗ 1.5-2 ਸਾਲ ਪਹਿਲਾਂ ਅਸੀਂ ਤਕਸੀਮ ਜ਼ਮੀਨ ਦੀ ਕਰਾਈ, ਮਤਲਬ ਮੇਰੇ ਡੈਡੀ ਹੋਰੀਂ ਤੇ ਮੇਰੇ ਚਾਚੇ ਹੋਰਾਂ ਦੀ ਜ਼ਮੀਨ ਦੀ ਤਕਸੀਮ ਕਰਾਈ। ਰਾਜ ਤੁਹਾਡਾ ਹੀ ਸੀ ਮਾਨ ਸਾਹਿਬ। ਅੱਛਾ, ਜਿੰਨੀਆਂ ਫਾਰਮੈਲਟੀਆਂ ਸੀ ਤਕਸੀਮ ਕਰਾਉਣ ਦੀਆਂ, ਸਾਰੀਆਂ ਮੈਂ ਖੁਦ ਨਾਲ ਜਾ ਕੇ ਐਫੀਡੇਵਿਟ ਸਮੇਤ ਸਾਰਾ ਕੁਝ A to Z ਪਟਵਾਰੀਆਂ ਕੋਲ ਕਲੀਅਰ ਕਰਕੇ ਆਏ। ਭਰਾਵਾਂ ਦੀ ਜੱਦੀ ਜ਼ਮੀਨ ਦੀ ਤਕਸੀਮ ਹੀ ਸੀ। ਉਦੋਂ ਹਟੇ ਜਾਣੋ ਕਈ ਗੇੜੇ ਲਾ ਕੇ, ਜਦੋਂ ਪਟਵਾਰੀਆਂ ਨੇ ਕਹਿਤਾ ਵੀ ਹੁਣ ਤੁਹਾਡਾ ਕੰਮ ਹੋ ਗਿਆ ਜੀ, ਬਸ ਤੁਹਾਨੂੰ ਆਉਣ ਦੀ ਲੋੜ ਨਹੀਂ। ਉਸ ਤੋਂ ਬਾਅਦ ਅਸੀਂ ਚੁੱਪ ਕਰ ਗਏ, ਮੈਂ ਆਪਦੇ ਕੰਮਾਂ 'ਚ ਬਿਜੀ, ਦੂਜੇ। ਹੁਣ ਜਦੋਂ ਬਾਅਦ 'ਚ ਪਤਾ ਲੱਗਾ ਵੀ ਤਕਸੀਮ ਤਾਂ ਹੋਈ ਨਹੀਂ, ਹੁਣ ਜਦੋਂ ਜਮਾਬੰਦੀ ਲਿਆਂਦੀ, ਸਾਰਾ ਭੇਦ ਖੁੱਲ੍ਹਿਆ, ਤਾਂ ਪਤਾ ਲੱਗਾ ਵੀ ਉਹ ਮੁਨਸ਼ੀ ਇੱਕ ਨੇ ਇਸ ਤਰ੍ਹਾਂ ਬਾਤ ਪਾਈ ਵੀ ਉਹ ਪਟਵਾਰੀ ਸਾਹਿਬ ਨੇ ਉਹ ਕੰਮ ਕੀਤਾ ਨਹੀਂ ਸੀ, ਕਿਉਂਕਿ ਜਿਵੇਂ ਹੋਣਾ ਹੁੰਦਾ ਉਵੇਂ ਤੁਸੀਂ ਕੀਤਾ ਨਹੀਂ ਸੀ। ਹੁਣ ਮੈਂ ਤਾਂ ਰਿਸ਼ਵਤ ਨਾ ਦਿੰਨਾ ਤੇ ਨਾ ਮੈਂ ਲੈਨਾ। ਅੱਛਾ, ਜਦੋਂ ਫਿਰ ਗੱਲਬਾਤ ਹੁਣ ਕੀਤੀ ਤਾਂ ਭਾਈ ਉਹਨਾਂ ਨੇ ਜੱਦੀ ਜ਼ਮੀਨ ਦੀ ਤਕਸੀਮ ਲਈ ਮੇਰੇ ਚਾਚੇ ਤਾਇਆਂ ਦੇ ਤੇ ਸਾਡੇ ਮੁੰਡਿਆਂ ਦੇ ਅਣਗਿਣਤ ਗੇੜੇ ਲਵਾਏ ਨੇ। ਫਿਰ ਮੈਂ ਜਦੋਂ ਉਹਨਾਂ ਨੂੰ ਜਾ ਕੇ ਕਿਹਾ, ਤਹਿਸੀਲਦਾਰ ਨਾਲ ਗੱਲ ਕੀਤੀ, ਉਹ ਸਾਰਾ ਕੁਝ ਕਰਕੇ ਫੇਰ ਜਾ ਕੇ ਉਹ ਤਕਸੀਮ ਜਿਹੜੀ ਆ ਉਹ ਨੇਪਰੇ ਚੜ੍ਹੀ ਆ। ਹੁਣ ਵੀ ਕਲੀਅਰ ਕੱਟ ਹੀ ਕਹਿਤਾ ਸੀ ਉਹਨਾਂ ਨੇ ਮੇਰੇ ਚਾਚੇ ਦੇ ਪੋਤੇ ਨੂੰ, ਜਦੋਂ ਚਾਚਾ ਤੇ ਉਹ ਗਏ, ਪਟਵਾਰੀ ਸਾਹਿਬ ਦੇ ਮੁਨਸ਼ੀ ਨੇ, ਵੀ ਭਾਈ ਜੇ ਛੇਤੀ ਕਰਾਉਣੀ ਆ ਤਾਂ ਫਿਰ ਕੁਛ ਕਰੋ। ਫਿਰ ਜਦੋਂ ਮੈਂ ਗੱਲ ਕੀਤੀ, ਫਿਰ ਸ਼ਾਇਦ ਝਿਜਕ ਗਏ। ਉਹ ਪਛਾਣਦੇ ਤਾਂ ਹੈਗੇ ਹੀ ਆ ਹੁਣ ਲਗਭਗ ਸਾਰੇ ਮੈਨੂੰ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਕੰਮ ਇਹ ਕਿਤੇ ਰੌਲਾ ਹੀ ਨਾ ਪੈ ਜੇ ਤੇ ਦੇਣੇ ਦੇ ਲੈਣੇ ਦੇ ਦੇਣੇ ਨਾ ਪੈ ਜਾਣ। ਫੇਰ ਕਿਤੇ ਜਾ ਕੇ ਤੇ ਉਹ ਥੋੜ੍ਹਾ ਚੁੱਪ ਕੀਤੇ। ਤੇ ਆਹ ਅਸਲੀਅਤ ਹੈ, ਸੱਚੀਓ ਇਹੋ ਹੀ ਹੈ। ਬਾਕੀ ਮੈਨੂੰ ਪਤਾ ਹੈ ਮੇਰੀ ਸਲਾਹ ਮੁੱਖ ਮੰਤਰੀ ਸਾਹਿਬ ਨੇ ਨਹੀਂ ਮੰਨਣੀ। ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਮੈਨੂੰ ਪਤਾ ਹੀ ਹੈ। ਤੇ ਕਮੈਂਟਾਂ ਦੇ ਵਿੱਚ ਕਈ ਹੁਣ ਪੁੱਠਾ ਸਿੱਧਾ ਵੀ ਬੋਲਣਗੇ, ਤਿਆਰ ਹੈ ਭਾਈ। ਸਲਾਹ ਦੇਣ ਦੀ ਗੁਸਤਾਖੀ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਤੇ ਫਿਰ ਗਾਲਾਂ ਤਾਂ ਖਾਧੀਆਂ ਹੀ ਜਾ ਸਕਦੀਆਂ। ਤੁਹਾਡਾ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਤੁਸੀਂ ਸੁਣਿਆ। ਮਿਹਰਬਾਨੀ।